ਤੇ ਪਰਕਰਮਾ ਵਿੱਚ ਬੈਠ ਕੇ ਆਸਣ ਲਾਇਆ ਤੇ ਪ੍ਰਯੋਜਨ ਇਹ ਸੀ ਵੀ ਮੇਰੀ ਮਸ਼ਹੂਰੀ ਹੋ ਜਾਵੇ, ਉਹ ਅਗਲੀ ਨੇ ਆਪਣੀ ਕਰ ਲਈ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਆ ਵੀ ਆਸਣ ਸਿੱਧ ਸਿੱਖੈ ਬਹੁਤੇਰੇ। ਤੈਨੂੰ ਬੀਬੀ ਕੋਈ ਦੋ ਆਸਣ ਆਉਂਦੇ ਹੋਣਗੇ, ਕੋਈ ਚਾਰ ਆਸਣ, ਕੋਈ ਪੰਜ ਆਸਣ ਆਉਂਦੇ ਹੋਣਗੇ। ਸਿੱਧਾਂ ਨੂੰ 84 ਦੇ 84 ਆਸਣ ਹੀ ਆਉਂਦੇ ਸੀ ਤੇ ਗੁਰੂ ਨਾਨਕ ਦੇ ਘਰੋਂ ਉਹਨਾਂ ਨੂੰ ਖੈਰ ਨਹੀਂ ਪਈ। ਮਹਾਰਾਜ ਕਹਿਣ ਲੱਗੇ ਸਿੱਧਾਂ ਕੇ ਆਸਣ ਜੇ ਸਿੱਖੈ, ਕਹਿੰਦੇ ਸਿੱਧਾਂ ਵਾਲੇ ਕੋਈ ਆਸਣ ਸਿੱਖ ਲਵੇ। ਅੱਜ ਜਿੱਦਾਂ ਬੀਬੀ ਜਾ ਕੇ ਵੀ ਉੱਥੇ ਤੂੰ ਸੇਵਾ ਕਰ, ਕਿਤੇ ਝਾੜੂ ਦੇ, ਕੋਈ ਉੱਥੇ ਪੋਚਾ ਲਾ ਦੇ ਜਾ ਕੇ, ਤੂੰ ਜਾ ਕੇ ਆਸਣ ਕਰਦੀ ਪਈ ਐ। ਪਰਕਰਮਾ ਦੇ ਵਿੱਚ ਇੱਕ ਬੀਬੀ ਆਸਣ ਲਾਉਂਦੀ ਪਈ ਐ, ਯੋਗ ਦੇ ਆਸਣ ਲਾਉਂਦੀ ਪਈ ਐ। ਬੇਸ਼ੱਕ ਉਹਨੇ ਮੁਆਫੀ ਵੀ ਮੰਗ ਲਈ ਐ, ਪਰ ਇਹਨਾਂ ਲੋਕਾਂ ਨੂੰ ਹਰਿਮੰਦਰ ਸਾਹਿਬ ਆਉਣ ਤੋਂ ਪਹਿਲਾਂ ਹਰਿਮੰਦਰ ਸਾਹਿਬ ਜੀ ਦੇ ਬਾਰੇ, ਹਰਿਮੰਦਰ ਸਾਹਿਬ ਜੀ ਦੀ ਰਚਨਾ ਬਾਰੇ, ਹਰਿਮੰਦਰ ਸਾਹਿਬ ਜੀ ਦੇ ਅੰਦਰ ਆਉਣਾ ਕਿਵੇਂ, ਇਹ ਮਰਿਆਦਾ ਜਿਹੜੀ ਹੈ ਨਾ, ਇਹ ਸਾਰੀ ਪੜ੍ਹ ਕੇ ਆਉਣਾ ਚਾਹੀਦਾ ਹੈ। ਫਿਰ ਜਾਣ ਕੇ ਭੋਲੇ ਬਣਦੇ ਆ ਵੀ ਸਾਨੂੰ ਪਤਾ ਕੁਝ ਨਹੀਂ। ਜਿਹੜੇ ਕਹਿੰਦੇ ਆਸਣ ਹੀ ਲਾ ਲਿਆ ਕੀ ਹੋ ਗਿਆ, ਵੈਸੇ ਤੇ ਬੜੇ ਪ੍ਰਮਾਣ ਨੇ, ਪਰ ਮੈਂ ਚਾਰ ਪ੍ਰਮਾਣ ਤੁਹਾਡੇ ਅੱਗੇ ਰੱਖਾਂਗਾ ਗੁਰਬਾਣੀ ਵਿੱਚੋਂ ਵੀ ਆਸਣ ਲਾਉਣੇ ਆ ਕਿ ਨਹੀਂ ਲਾਉਣੇ ਗੁਰੂ ਕੇ ਸਿੱਖ ਨੇ। ਪਹਿਲੇ ਪਾਤਸ਼ਾਹ ਤੋਂ ਮੈਂ ਸ਼ੁਰੂ ਕਰ ਦੇਵਾਂ। ਸ੍ਰੀ ਰਾਗ ਦੇ ਵਿੱਚ ਪਹਿਲਾ ਹੀ ਸ਼ਬਦ ਬਾਬੇ ਨਾਨਕ ਨੇ ਜਦੋਂ ਸਿੱਧਾਂ ਦੀ ਗੱਲ ਕੀਤੀ, ਕਿਉਂ ਤੇ ਪਾਤਸ਼ਾਹ ਨੇ ਆਖਿਆ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਵੋ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਮੈਂ ਸਿੱਧ ਨਹੀਂ ਬਣਨਾ ਚਾਹੁੰਦਾ। ਕੀ ਹੋ ਗਿਆ ਜੇ ਮੈਂ ਸਿੱਧ ਬਣਾਂ? ਸਿੱਧ ਬਣ ਕੇ ਸਿੱਧੀਆਂ ਹਾਸਲ ਕਰਕੇ ਮੈਂ ਸਿੱਧਾਂ ਵਾਲੇ ਆਸਣ ਸਿੱਖ ਲਵਾਂ, ਲਾਵਾਂ, ਸਿੱਧੀਆਂ ਮੇਰੇ ਕੋਲ ਆ ਜਾਵਣ, ਕਦੇ ਲੁਕ ਜਾਵਾਂ, ਕਦੇ ਪ੍ਰਗਟ ਹੋ ਜਾਵਾਂ, ਲੋਕੀ ਮੇਰੇ ਕੋਲੋਂ ਡਰਨ। ਪਰ ਕਹਿੰਦੇ ਮੈਨੂੰ ਇਹ ਕੁਛ ਵੀ ਨਹੀਂ ਚਾਹੀਦਾ, ਮਤਾ ਇਹ ਕੁਝ ਪ੍ਰਾਪਤ ਕਰਕੇ ਵਾਹਿਗੁਰੂ ਮੈਨੂੰ ਤੇਰਾ ਨਾਮ ਭੁੱਲ ਜਾਵੇ। ਹੁਣ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜਦੋਂ ਸਿੱਧਾਂ ਦੀ ਤੇ ਆਸਣਾਂ ਦੀ ਗੱਲ ਕਰਦੇ ਆ ਨਾ, ਹਜ਼ੂਰ ਨੇ ਉੱਥੇ ਫਿਰ ਕੋਈ ਕਸਰ ਛੱਡੀ ਨਹੀਂ ਬਾਕੀ। ਮਹਾਰਾਜ ਕਹਿਣ ਲੱਗੇ ਸਿੱਧਾਂ ਕੇ ਆਸਣ ਜੇ ਸਿੱਖੈ, ਕਹਿੰਦੇ ਸਿੱਧਾਂ ਵਾਲੇ ਕੋਈ ਆਸਣ ਸਿੱਖ ਲਵੇ। ਅੱਜ ਜਿੱਦਾਂ ਬੀਬੀ ਜਾ ਕੇ ਵੀ ਉੱਥੇ ਤੂੰ ਸੇਵਾ ਕਰ, ਕਿਤੇ ਝਾੜੂ ਦੇ, ਕੋਈ ਉੱਥੇ ਪੋਚਾ ਲਾ ਦੇ ਜਾ ਕੇ, ਤੂੰ ਜਾ ਕੇ ਆਸਣ ਕਰਦੀ ਪਈ ਐ। ਮਹਾਰਾਜ ਕਹਿੰਦੇ ਸਿੱਧਾਂ ਕੇ ਆਸਣ ਜੇ ਸਿੱਖੈ, ਜੇ ਕੋਈ ਸਿੱਧਾਂ ਵਾਲੇ ਆਸਣ ਸਿੱਖ ਵੀ ਲਏ, ਇੰਦਰੀ ਵਸ ਕਰ ਕਮਾਏ, ਤੇ ਕਹਿਣ ਲੱਗੇ ਮਨ ਕੀ ਮੈਲ ਨਾ ਉਤਰੈ, ਹਉਮੈ ਮੈਲ ਨਾ ਜਾਏ। ਸਿੱਧਾਂ ਵਾਲੇ ਸਾਰੇ ਆਸਣ ਸਿੱਖ ਕੇ ਆਪਣੀ ਕਾਮ ਵਾਸਨਾ ਨੂੰ ਰੋਕ ਕੇ ਕੋਈ ਸਾਰੇ ਆਸਣ ਲਾ ਲਵੇ, ਇਹ ਕੁਛ ਕੀਤਿਆਂ ਵੀ ਕਹਿੰਦੇ ਮਨ ਦੀ ਮੈਲ ਕਦੇ ਲੱਥ ਨਹੀਂ ਸਕਦੀ ਤੇ ਹਉਮੈ ਦੀ ਮੈਲ ਕਦੇ ਜਾ ਹੀ ਨਹੀਂ ਸਕਦੀ। ਗੁਰੂ ਰਾਮਦਾਸ ਮਹਾਰਾਜ ਜਦੋਂ ਸਿੱਧਾਂ ਦੀ ਤੇ ਆਸਣਾਂ ਦੀ ਗੱਲ ਕਰਦੇ ਆ, ਗੁਰੂ ਰਾਮਦਾਸ ਮਹਾਰਾਜ ਉਹਨਾਂ ਵੀ ਗੱਲ ਕੀਤੀ, ਜਿਨ੍ਹਾਂ ਦੇ ਦਰ ਤੇ ਜਾ ਕੇ ਪਰਕਰਮਾ ਵਿੱਚ ਬਹਿ ਕੇ ਅਗਲੀ ਆਸਣ ਲਾ ਆਈ ਹੈ ਨਾ। ਗੁਰੂ ਰਾਮਦਾਸ ਨੂੰ ਪੜ੍ਹਿਓ ਬਿਲਾਵਲ ਰਾਗ ਦੇ ਵਿੱਚ, ਗੁਰੂ ਰਾਮਦਾਸ ਬਿਲਾਵਲ ਰਾਗ ਦੇ ਵਿੱਚ ਕਿਰਪਾ ਕਰਦੇ ਕਹਿੰਦੇ, ਕਿ ਜੇ ਕੋਈ ਸਿੱਧਾਂ ਵਾਲੇ ਆਸਣ ਬਹੁਤ ਜ਼ਿਆਦੇ ਸਿੱਖ ਲਵੇ, ਆਸਣ ਸਿੱਧ ਸਿੱਖੈ ਬਹੁ ਤੇਰੇ, ਕਹਿੰਦੇ ਸਿੱਧਾਂ ਵਾਲੇ ਕੋਈ ਬਹੁਤੇ ਆਸਣ ਲਾਉਣੇ ਸਿੱਖ ਲਵੇ, ਮਨ ਮੰਗੈ ਰਿੱਧ ਸਿੱਧ ਚੇਟਕ ਚਿਟਕਈਆ। ਕਹਿੰਦੇ ਸਿੱਧਾਂ ਵਾਲੇ ਆਸਣ ਕੋਈ ਬਹੁਤੇ ਲਾਉਣੇ ਸਿੱਖ ਲਵੇ ਨਾ, ਉਹਦਾ ਮਨ ਸ਼ਾਂਤ ਨਹੀਂ ਹੋ ਸਕਦਾ। ਸਗੋਂ ਉਹ ਆਸਣ ਲਾ ਕੇ, ਉਹ ਆਸਣ ਸਿੱਖ ਕੇ ਅੰਦਰ ਇੱਕ ਲਾਲਸਾ ਵੱਧਦੀ ਹੈ ਵੀ ਰਿੱਧੀਆਂ ਸਿੱਧੀਆਂ ਮੇਰੇ ਕੋਲ ਆ ਜਾਣ ਤੇ ਜਾਦੂ ਦੀਆਂ ਖੇਡਾਂ ਮੇਰੇ ਕੋਲ ਆ ਜਾਵਣ, ਕਰਾਮਾਤਾਂ ਮੇਰੇ ਕੋਲ ਆ ਜਾਵਣ। ਤੇ ਇਹੋ ਹੀ ਉਸ ਬੀਬੀ ਨੇ ਕੀਤਾ। ਪਹਿਲੋਂ ਉਹਨੂੰ ਕੋਈ ਨਹੀਂ ਸੀ ਜਾਣਦਾ ਵੀ ਕਿੱਥੇ ਰਹਿੰਦੀ ਹੈ, ਕੀ ਕਰਦੀ ਹੈ। ਸਿਰਫ ਇੱਕ ਪਲੈਨਿੰਗ ਕਰਕੇ ਦਰਬਾਰ ਸਾਹਿਬ ਆਈ ਤੇ ਪਰਕਰਮਾ ਵਿੱਚ ਬੈਠ ਕੇ ਆਸਣ ਲਾਇਆ ਤੇ ਪ੍ਰਯੋਜਨ ਇਹ ਸੀ ਵੀ ਮੇਰੀ ਮਸ਼ਹੂਰੀ ਹੋ ਜਾਵੇ। ਉਹ ਅਗਲੀ ਨੇ ਆਪਣੀ ਕਰ ਲਈ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਆ ਵੀ ਆਸਣ ਸਿੱਧ ਸਿੱਖੈ ਬਹੁ ਤੇਰੇ। ਤੈਨੂੰ ਬੀਬੀ ਕੋਈ ਦੋ ਆਸਣ ਆਉਂਦੇ ਹੋਣਗੇ, ਕੋਈ ਚਾਰ ਆਸਣ, ਕੋਈ ਪੰਜ ਆਸਣ ਆਉਂਦੇ ਹੋਣਗੇ। ਸਿੱਧਾਂ ਨੂੰ 84 ਦੇ 84 ਆਸਣ ਹੀ ਆਉਂਦੇ ਸੀ ਤੇ ਗੁਰੂ ਨਾਨਕ ਦੇ ਘਰੋਂ ਉਹਨਾਂ ਨੂੰ ਖੈਰ ਨਹੀਂ ਪਈ। ਤੂੰ ਦੋ ਚਾਰ ਆਸਣ ਸਿੱਖ ਕੇ ਲੱਤਾਂ ਅਸਮਾਨ ਨੂੰ ਲਾ ਲਈਆਂ ਵੀ ਮੈਨੂੰ ਆਸਣ ਆਉਂਦੇ, ਮੈਂ ਨਵੇਂ ਤਰੀਕੇ ਨਾਲ ਮੱਥਾ ਟੇਕਿਆ। ਬਾਣੀ ਤੇ ਪੜ੍ਹੋ ਪਹਿਲੋਂ, ਆਸਣ ਸਿੱਧ ਸਿੱਖੈ ਬਹੁ ਤੇਰੇ। ਤੋ ਕਹਿੰਦੇ ਇਹ ਆਸਣ ਸਿੱਖ ਕੇ ਵੀ ਗੁਰੂ ਦੀ ਖੁਸ਼ੀ ਨਹੀਂ ਹਾਸਲ ਹੋਣੀ। ਤੇ ਫਿਰ ਪੰਜਵੇਂ ਪਾਤਸ਼ਾਹ ਨੇ ਤੇ ਸਿਰਾ ਹੀ ਲਾਤਾ। ਸੋਰਠ ਰਾਗ ਵਿੱਚ ਜਦੋਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਿੱਧਾਂ ਦੀ ਤੇ ਆਸਣਾਂ ਦੀ ਗੱਲ ਕਰਦੇ, ਪਾਤਸ਼ਾਹ ਕਹਿਣ ਲੱਗੇ, ਜੋਗ ਸਿੱਧ ਆਸਣ 84 ਇਹ ਭੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਹੁਣ ਵੇਖੋ, ਮੈਂ ਤੁਹਾਨੂੰ ਟੂਕ ਮਾਤਰ ਪਹਿਲੇ ਪਾਤਸ਼ਾਹ ਦੀ ਬਾਣੀ, ਤੀਸਰੇ ਪਾਤਸ਼ਾਹ ਦੀ ਬਾਣੀ, ਚੌਥੇ ਪਾਤਸ਼ਾਹ ਦੀ ਬਾਣੀ ਤੇ ਸਿੱਖੋ ਪੰਜਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਸਿੱਧਾਂ ਤੇ ਆਸਣਾਂ ਦੀ ਗੱਲ ਕਹਿ ਕੇ ਸਮਝਾ ਦਿੱਤੀ ਹੈ। ਇਹ ਸਿੱਧ ਪੁਣਾ ਤੇ ਇਹ ਆਸਣ ਲਾਉਣੇ ਗੁਰੂ ਘਰ ਵਿੱਚ ਸ਼ੋਭਾ ਨਹੀਂ ਪਾਉਂਦੇ। ਔਰ ਗੁਰਮੁਖੋ, ਮੈਂ ਫਿਰ ਕੁਛ ਲਿਖਣ ਦਾ ਯਤਨ ਕੀਤਾ, ਉਸ ਬੀਬੀ ਤੱਕ ਇਹ ਮੈਸੇਜ ਪਹੁੰਚਦਾ ਹੋਵੇ। ਮੈਂ ਕੁਛ ਲਿਖਣਾ ਚਾਹਿਆ ਤਾਂ ਮੈਂ ਆਖਿਆ, ਕਿਹੜੀ ਗੱਲੋਂ ਯੋਗਾ ਕੀਤਾ ਦਰਬਾਰ ਸਾਹਿਬ ਦੇ ਅੰਦਰ ਤੂੰ, ਯੋਗਾ ਹੀ ਜੇ ਕਰਨਾ ਸੀ ਲੱਭ ਲੈਂਦੀ ਕੋਈ ਮੰਦਰ ਤੂੰ, ਨਵੇਂ ਤਰੀਕੇ ਮੱਥਾ ਟੇਕਿਆ, ਦੱਸ ਤੇਰੀ ਕੀ ਮਜਬੂਰੀ ਸੀ, ਦਰਸ਼ਨ ਥੋੜ੍ਹੀ ਕਰਨੇ ਸੀ, ਬਸ ਕਰਨੀ ਤੂੰ ਮਸ਼ਹੂਰੀ ਸੀ। ਗਲਤੀ ਲਈ ਏ ਹੁੰਦੀ ਮੁਆਫੀ, ਗੁਨਾਹ ਨਾ ਕਦੇ ਵੀ ਮੁਆਫ ਹੁੰਦੇ, ਗੁਰੂ ਘਰ ਕੀਤੀ ਬੇਅਦਬੀ ਦੇ ਕਲੰਕ ਨਾ ਕਦੇ ਵੀ ਸਾਫ਼ ਹੁੰਦੇ। ਗੁਰੂ ਘਰ ਆ ਕੇ ਸੇਵਾ ਕਰੀਏ, ਨਾ ਕਿ ਕਰੀਏ ਯੋਗਾ ਨੀ, ਹਰਮੰਦਰ ਦੀ ਜੋ ਕਰੇ ਬੇਅਦਬੀ ਉਹ ਰਹਿੰਦਾ ਨਾ ਕਿਸੇ ਜੋਗਾ ਨੀ। ਲੂਣ ਹੀ ਕਹਿੰਦੇ ਹੱਲ ਹੁੰਦਾ ਹੈ ਸਰੀਰ ਤੇ ਲੱਗੀਆਂ ਯੋਕਾਂ ਦਾ, ਰਛਪਾਲ ਸਿਆਂ ਦੱਸ ਕੀ ਕਰੀਏ ਇਹੋ ਜਿਹੇ ਮੂਰਖ ਲੋਕਾਂ ਦਾ। ਗੁਰੂ ਰਾਮਦਾਸ ਦੇ ਘਰ ਤੇ ਨਿਉ ਕੇ ਨਿਮਰਤਾ ਨਾਲ ਆਉਣਾ, ਤੁਸੀਂ ਨਕਸ਼ਾ ਹੀ ਵੇਖ ਲਓ ਹਰਿਮੰਦਰ ਸਾਹਿਬ ਦਾ।
ਜਿਸ ਦਰਵਾਜ਼ਿਓਂ ਮਰਜ਼ੀ ਆਉਣਾ ਹੋਵੇ, ਪੌੜੀਆਂ ਉੱਤਰ ਕੇ ਆਉਣਾ ਪੈਂਦਾ ਹੈ। ਜਿੱਧਰੋਂ ਮਰਜ਼ੀ ਆ ਜਾਓ, ਘੰਟੇ ਘਰ ਵਾਲੇ ਪਾਸਿਓਂ ਆ ਜਾਓ, ਲੰਗਰ ਵਾਲੇ ਪਾਸਿਓਂ ਆ ਜਾਓ, ਆਟਾ ਮੰਡੀ ਵਾਲਾ ਗੇਟ ਹੈ ਉੱਧਰੋਂ ਆ ਜਾਓ, ਮੰਜੀ ਸਾਹਿਬ ਵਾਲੇ ਪਾਸਿਓਂ ਆ ਜਾਓ, ਪੌੜੀਆਂ ਉੱਤਰ ਕੇ ਆਉਣਾ ਪੈਂਦਾ ਹੈ। ਤੇ ਪੌੜੀਆਂ ਉਤਰਨ ਦਾ ਭਾਵ ਕੀ ਹੈ ਵੀ ਹਰਿਮੰਦਰ ਸਾਹਿਬ ਦੇ ਅੰਦਰ ਆਉਣ ਵਾਲਿਆ, ਇਹ ਪੌੜੀਆਂ ਤਾਂ ਬਣਾਈਆਂ ਵੀ ਪੌੜੀ ਪੌੜੀ ਉੱਤਰ ਕੇ ਪਰਕਰਮਾ ਤੱਕ ਪਹੁੰਚੀ, ਤੇ ਜਦੋਂ ਤੂੰ ਪੌੜੀ ਪੌੜੀ ਉੱਤਰ ਕੇ ਆਵੇਂ ਤੇ ਨਾਲ ਆਪਣੇ ਮਨ ਦੀ ਹਉਮੈ ਦੀਆਂ ਪੌੜੀਆਂ ਵੀ ਉੱਤਰ ਕੇ ਆਈਂ। ਉੱਥੇ ਕਿਸੇ ਤਰ੍ਹਾਂ ਦੀ ਵਿਦਿਆ ਵਿਖਾਲਣ ਦੀ ਲੋੜ ਨਹੀਂ ਹੈ। ਵਿਦਿਆ ਵਿਖਾਲਣ ਨੂੰ ਬਹੁਤ ਕੁਝ ਬਣਿਆ, ਬੜੀਆਂ ਗਰਾਊਂਡਾਂ ਵੀ ਹੈਗੀਆਂ ਅੰਮ੍ਰਿਤਸਰ ਦੇ ਵਿੱਚ। ਤੂੰ ਗਰਾਊਂਡੇ ਚਲੇ ਜਾਂਦੀ, ਉੱਥੇ ਜਾ ਕੇ ਲਾਈਵ ਹੋ ਕੇ ਆਸਣ ਲਾ ਲੈਂਦੀ। ਗੁਰੂ ਰਾਮਦਾਸ ਸਾਹਿਬ ਜੀ ਦਾ ਘਰ ਇਹਨਾਂ ਆਸਣਾਂ ਵਾਸਤੇ ਨਹੀਂ ਬਣਿਆ। ਜੇ ਸਹਿਮਤ ਹੋ ਤੇ ਗੱਜ ਕੇ ਆਖੋ ਸਤਨਾਮ ਸ਼੍ਰੀ। ਉਹ ਨਿਮਰਤਾ ਦਾ ਪ੍ਰਤੀਕ, ਉੱਥੇ ਨੀਵੇਂ ਹੋ ਕੇ ਆਉਣਾ ਪੈਂਦਾ।